Hello viewers, welcome to all. ਦੋਸਤੋ, ਜਿਵੇਂ ਕਿ ਟੌਪਿਕਸ ਆਪਣਾ ਬੈਂਕਿੰਗ ਵਾਲਾ ਚੱਲ ਰਿਹਾ, ਤਾਂ ਅੱਜ ਅਸੀਂ SBI bank ਬਾਰੇ ਗੱਲ ਕਰਾਂਗੇ। ਅਸੀਂ SBI bank ਵਿੱਚ ਕੈਸ਼ ਜਮ੍ਹਾਂ ਕਰਵਾਉਣ ਜਾ ਰਹੇ ਹਾਂ, ਤਾਂ ਅਸੀਂ ਕੈਸ਼ ਵਾਊਚਰ ਨੂੰ ਅਸੀਂ ਕਿਵੇਂ ਭਰਨਾ, ਡਿਟੇਲ ਵਿੱਚ ਗੱਲ ਕਰਾਂਗੇ। ਪਰ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਨਵੀਂ ਨਵੀਆਂ ਬੈਂਕ ਰਿਲੇਟਡ ਅਪਡੇਟਸ ਮਿਲਦੇ ਰਹਿਣ। ਦੋਸਤੋ, ਜਿਵੇਂ ਅਸੀਂ ਬੈਂਕ ਵਿੱਚ ਜਾਂਦੇ ਹਾਂ, ਸਾਨੂੰ ਇਸ ਤਰ੍ਹਾਂ ਦਾ ਕੈਸ਼ ਵਾਊਚਰ SBI bank ਵਿੱਚ ਮਿਲਦਾ ਹੈ, ਜਿਹਦੇ ਵਿੱਚ ਅਸੀਂ ਪੈਸੇ ਜਮ੍ਹਾਂ ਕਰਵਾਉਣੇ ਆਪਣੇ ਅਕਾਊਂਟ ਦੇ ਵਿੱਚ। ਸਭ ਤੋਂ ਪਹਿਲਾਂ ਦੋਸਤੋ, ਉੱਪਰ ਅਸੀਂ ਡੇਟ ਮੈਂਸ਼ਨ ਕਰਨੀ, ਜਿਹੜੀ ਡੇਟ ਨੂੰ ਅਸੀਂ ਪੈਸੇ ਜਮ੍ਹਾਂ ਕਰਵਾ ਰਹੇ ਹਾਂ। ਬ੍ਰਾਂਚ ਨੇਮ ਲਿਖਣਾ ਲਿਖ ਸਕਦੇ ਹੋ, ਅਦਰਵਾਈਜ਼ ਇੰਪੋਰਟੈਂਟ ਨਹੀਂ ਹੈਗਾ। ਇਸ SBI account number ਤੁਹਾਡਾ ਇਹ ਸਾਰੇ ਕਾਲਮਸ ਵਿੱਚ ਲਿਖਣਾ ਜ਼ਰੂਰੀ ਆ। ਕੱਲਾ ਕੱਲਾ ਡਿਜਿਟ ਅਸੀਂ ਮੈਂਸ਼ਨ ਕਰਾਂਗੇ। ਇਸ ਤੋਂ ਬਾਅਦ ਅਸੀਂ ਨੇਮ ਅਕਾਊਂਟ ਹੋਲਡਰ ਦਾ ਲਿਖਾਂਗੇ। ਉਸ ਤੋਂ ਬਾਅਦ ਮੋਬਾਈਲ ਨੰਬਰ ਅਸੀਂ ਮੈਂਸ਼ਨ ਕਰਾਂਗੇ। ਈਮੇਲ ਐਡਰੈਸ ਜ਼ਰੂਰੀ ਨਹੀਂ ਹੈਗਾ। ਇਸ ਤੋਂ ਬਾਅਦ ਜਿੰਨੀ ਅਸੀਂ ਅਮਾਉਂਟ ਜਮ੍ਹਾਂ ਕਰਵਾ ਰਹੇ ਹਾਂ, ਉਹਨੂੰ ਵਰਡਸ ਵਿੱਚ ਲਿਖਣਾ ਬਹੁਤ ਜ਼ਰੂਰੀ ਆ। ਇਸ ਤੋਂ ਬਾਅਦ ਅਸੀਂ ਸਿਗਨੇਚਰ ਆਫ ਡਿਪੋਜ਼ਿਟਰ ਦੇ ਸਾਈਨ ਹੋਣੇ ਬਹੁਤ ਜ਼ਰੂਰੀ ਆ। ਇਸ ਤੋਂ ਬਾਅਦ ਤੁਸੀਂ ਡਿਨੋਮੀਨੇਸ਼ਨ ਮੈਂਸ਼ਨ ਕਰਨੀ ਆ। ਪੈਨ ਨੰਬਰ ਅਗੇਨ, ਜੇਕਰ ਤੁਸੀਂ 50,000 ਤੋਂ ਉੱਪਰ ਪੈਸੇ ਜਮ੍ਹਾਂ ਕਰਵਾ ਰਹੇ ਹੋ ਤਾਂ ਪੈਨ ਨੰਬਰ ਲਿਖਣਾ ਬਹੁਤ ਜ਼ਰੂਰੀ ਆ, ਅਦਰਵਾਈਜ਼ ਇੰਪੋਰਟੈਂਟ ਨਹੀਂ ਹੈਗਾ। ਡਿਨੋਮੀਨੇਸ਼ਨ ਤੁਸੀਂ ਮੈਂਸ਼ਨ ਕਰਨੀ ਹੈ, ਜੋ ਤੁਸੀਂ ਅਮਾਉਂਟ ਜਮ੍ਹਾਂ ਕਰਵਾ ਰਹੇ ਹੋ ਉਹ ਕਿਹੜੀ ਕਿਹੜੀ ਡਿਨੋਮੀਨੇਸ਼ਨ ਹੈਗੀ ਆ। 2000 ਦੇ ਕਿੰਨੇ ਨੋਟ ਨੇ ਅਤੇ ਉਹਦੇ ਤੁਸੀਂ ਵੈਲਿਊ ਕਿੰਨੀ ਬਣਦੀ ਮੈਂਸ਼ਨ ਕਰਨੀ ਆ। 500 ਦੇ ਕਿੰਨੇ ਨੋਟ ਨੇ, ਵੈਲਿਊ ਕਿੰਨੀ ਬਣਦੀ ਉਹ ਮੈਂਸ਼ਨ ਕਰਨੀ ਆ। 200 ਦੇ ਕਿੰਨੇ ਨੇ, ਉਹਦੀ ਕਿੰਨੇ ਨੋਟ ਨੇ, ਕਿੰਨੀ ਵੈਲਿਊ ਆ। ਇਸੇ ਤਰ੍ਹਾਂ 100, 50, 20, 10, 5 ਕੋਇਨ ਜੇ ਹੈ ਤਾਂ ਟੋਟਲ ਵੈਲਿਊ ਤੁਸੀਂ ਟੋਟਲ ਦੇ ਵਿੱਚ ਕੰਪਲੀਟ ਰਕਮ ਮੈਂਸ਼ਨ ਕਰੋਗੇ, ਕਿੰਨੇ ਪੈਸੇ ਜਮ੍ਹਾਂ ਕਰਵਾ ਰਹੇ ਆ, ਉਹੀ ਤੁਸੀਂ ਰੁਪੀਸ ਇਨ ਵਰਡਸ ਵਿੱਚ ਲਿਖਣਾ ਇੱਧਰ। ਇਸ ਤੋਂ ਬਾਅਦ ਦੋਸਤੋ, ਜਿਹੜੀ ਇੱਕ ਸਲਿੱਪ ਤੁਹਾਨੂੰ ਬੈਂਕ ਵਾਪਸ ਕਰਦਾ ਸਟੈਂਪ ਲਾਉਣ ਤੋਂ ਬਾਅਦ, ਉਹ ਵੀ ਅਸੀਂ ਸੇਮ ਇਸੇ ਤਰ੍ਹਾਂ ਹੀ ਭਰਾਂਗੇ। ਬ੍ਰਾਂਚ ਦਾ ਨੇਮ ਲਿਖਣਾ ਲਿਖ ਸਕਦੇ ਹਾਂ, ਅਦਰਵਾਈਜ਼ ਇੰਪੋਰਟੈਂਟ ਨਹੀਂ ਹੈਗਾ। Date, account number, account holder ਦਾ name, telephone number, mobile number ਲਿਖ ਸਕਦੇ ਹਾਂ। ਕਿੰਨੇ ਪੈਸੇ ਜਮ੍ਹਾਂ ਕਰਵਾ ਰਹੇ ਹਾਂ, ਉਹ ਅਮਾਉਂਟ ਅਸੀਂ ਮੈਂਸ਼ਨ ਕਰਾਂਗੇ। ਉਸੇ ਤਰ੍ਹਾਂ ਹੀ ਰੁਪੀਸ ਇਨ ਵਰਡਸ ਵਿੱਚ ਲਿਖਾਂਗੇ ਕਿੰਨੇ ਪੈਸੇ ਜਮ੍ਹਾਂ ਕਰਵਾ ਰਹੇ ਹਾਂ। ਇਸ ਤੋਂ ਬਾਅਦ ਤੁਹਾਨੂੰ ਇਹ ਵਾਲਾ ਹਿੱਸਾ ਬੈਂਕ ਸਟੈਂਪ ਲਾਉਣ ਤੋਂ ਬਾਅਦ, ਸਾਈਨ ਕਰਨ ਤੋਂ ਬਾਅਦ ਡੇਟ ਪਾ ਕੇ ਤੁਹਾਨੂੰ ਵਾਪਸ ਕਰ ਦੇਵੇਗਾ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੀਜਰ SBI bank ਵਿੱਚ ਅਸੀਂ cash deposit slip ਨੂੰ ਕਿਵੇਂ ਭਰਨਾ ਹੈ, ਕੈਸ਼ ਵਾਊਚਰ ਨੂੰ ਅਸੀਂ ਕਿਵੇਂ ਭਰਨਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਊਗੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮੇਰੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you very much.